ਜਿਹੜੇ ਕੌਮ ਦੇ ਕੋਲ ਸ਼ਹੀਦ ਹੁੰਦੇ ਨੇ, ਉਹਨਾਂ ਕੌਮਾਂ ਦੇ ਝੰਡੇ ਅਸਮਾਨਾਂ ਨੂੰ ਛੂੰਹਦੇ ਰਹਿੰਦੇ ਨੇ। ਉਹਨਾਂ ਦਾ ਨਾਂ ਇਤਿਹਾਸ ਦੇ ਉੱਤੇ ਤੇ ਦੁਨੀਆ ਦੇ ਉੱਤੇ ਇੱਕ ਮਰਦ ਲੋਕਾਂ ਦੇ ਵਜੋਂ ਜਿਉਂਦਾ ਰਹਿੰਦਾ।
ਇਤਿਹਾਸ ਦੀ ਸਾਂਝ ਪਾਉਣ ਦੇ ਲਈ ਪੰਥ ਦੀ ਬੜੀ ਹੀ ਪਿਆਰੀ ਸ਼ਖਸੀਅਤ ਪ੍ਰਿੰਸੀਪਲ ਗਿਆਨੀ ਸਵਰਨ ਸਿੰਘ ਬਾਠ ਜੀ ਸਾਡੇ ਨਾਲ ਮੌਜੂਦ ਨੇ। ਗੁਰਫਤਿਹ ਦੀ ਸਾਂਝ ਕਬੂਲ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਥੇ ਤੁਸੀਂ ਸਜਦਾ ਕਰੋ ਇਹਨਾਂ ਸ਼ਹੀਦਾਂ ਨੂੰ, ਉੱਥੇ ਇਹਨਾਂ ਤਿੰਨੇ ਹੀ ਗੁਰੂ ਕੇ ਪਿਆਰਿਆਂ ਦਾ ਪਿਛੋਕੜ ਜਿਹੜਾ ਉਹ ਅਸੀਂ ਜ਼ਰੂਰ ਜਾਣਨਾ, ਕਿਉਂਕਿ ਇਹਨਾਂ ਸੂਰਵੀਰ ਯੋਧਿਆਂ ਨੇ ਐਡੀ ਵੱਡੀ ਕੁਰਬਾਨੀ ਕੀਤੀ ਗੁਰੂ ਕੇ ਪਿਆਰਿਆਂ ਨੇ। ਕੋਈ ਤਾਂ ਇਹਨਾਂ ਦਾ ਪਿਛੋਕੜ ਇਤਿਹਾਸ ਹੋਵੇਗਾ ਜਿਨੇ ਇੰਨੀ ਵੱਡੀ ਪ੍ਰੇਰਨਾ ਲਈ ਗੁਰੂ ਕੇ ਪਿਆਰਿਆਂ ਨੇ ਕਿ ਗੁਰੂ ਤੋਂ ਹੀ ਬਲਿਹਾਰੇ ਗਏ। ਜੀ ਸਿੰਘ ਸਾਹਿਬ।
ਦਿੱਲੀ ਚਾਂਦਨੀ ਚੌਂਕ ਦੇ ਜਿਹੜੇ ਗੁਰੂ ਸਾਹਿਬਾਨ ਤੋਂ ਬਿਨਾਂ ਤਿੰਨ ਸਾਡੇ ਸ਼ਹੀਦ ਨੇ
ਜੀ,
ਉਹਨਾਂ ਦੇ ਪਰਿਵਾਰਕ ਪਿਛੋਕੜ ਦੀ ਆਪਾਂ ਗੱਲ ਕਰਨ ਤੋਂ ਪਹਿਲਾਂ ਸ਼ਹੀਦਾਂ ਦੇ ਨਿਮਿਤ ਮੈਂ ਦੋ ਪੰਕਤੀਆਂ ਸਾਂਝੀਆਂ ਕਰਦਾ ਹਾਂ। ਉਹ ਕੌਮ ਹੈ ਜੱਗ ਤੇ ਸਦਾ ਜਿਉਂਦੀ, ਜਿਹਨੂੰ ਲੜਨ ਮਰਨ ਦਾ ਝੱਲ ਪੈ ਜਾਏ, ਮੁੱਲ ਪਊ ਕੁਰਬਾਨੀ ਦਾ ਖਾਲਸਾ ਜੀ, ਭਾਵੇਂ ਅੱਜ ਪੈ ਜਾਏ ਤੇ ਭਾਵੇਂ ਕੱਲ ਪੈ ਜਾਏ। ਜਿਹੜੇ ਕੌਮ ਦੇ ਕੋਲ ਸ਼ਹੀਦ ਹੁੰਦੇ ਨੇ, ਉਹਨਾਂ ਕੌਮਾਂ ਦੇ ਝੰਡੇ ਅਸਮਾਨਾਂ ਨੂੰ ਛੂੰਹਦੇ ਰਹਿੰਦੇ ਨੇ। ਉਹਨਾਂ ਦਾ ਨਾਂ ਇਤਿਹਾਸ ਦੇ ਉੱਤੇ ਤੇ ਦੁਨੀਆ ਦੇ ਉੱਤੇ ਇੱਕ ਮਰਦ ਲੋਕਾਂ ਦੇ ਵਜੋਂ ਜਿਉਂਦਾ ਰਹਿੰਦਾ। ਇਹ ਜਿਹੜੇ ਤਿੰਨ ਸ਼ਹੀਦ ਸਨ, ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਜਿਹੜੇ ਚਾਂਦਨੀ ਚੌਂਕ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਨਾਲ ਸ਼ਹੀਦ ਹੋਏ। ਸਭ ਤੋਂ ਪਹਿਲਾਂ ਇਹਨਾਂ ਦੇ ਵਿੱਚ ਭਾਈ ਦਿਆਲਾ ਜੀ ਨੂੰ ਸ਼ਹੀਦ ਕੀਤਾ ਗਿਆ। ਇਸ ਕਰਕੇ ਆਪਾਂ ਭਾਈ ਦਿਆਲਾ ਜੀ ਦੇ ਪਿਛੋਕੜ ਤੋਂ ਜਿਹੜੀ ਗੱਲ ਆ ਉਹ ਸ਼ੁਰੂ ਕਰਦੇ ਹਾਂ। ਜਿਵੇਂ ਕਿ ਆਪਾਂ ਨੇ ਸ਼ੁਰੂਆਤ ਕੀਤੀ ਹੈ ਵੀ ਇਹਨਾਂ ਸ਼ਹੀਦਾਂ ਦੇ ਪਰਿਵਾਰਕ ਪਿਛੋਕੜ, ਗੁਰੂ ਘਰ ਦੇ ਨਾਲ ਸਾਂਝ, ਗੁਰੂ ਘਰ ਨੂੰ ਇਹਨਾਂ ਪਰਿਵਾਰਾਂ ਦਾ ਸਮਰਪਣ ਕਿਹੋ ਜਿਹਾ ਰਿਹਾ, ਉਹਦੇ ਉੱਤੇ ਅੱਜ ਆਪਾਂ ਜਾਣਕਾਰੀ ਹਾਸਲ ਕਰਾਂਗੇ।
ਜੀ।
ਜੇ ਆਪਾਂ ਮੋਟੇ ਤੌਰ ਤੇ ਜਾਂ ਜਿਹੜੀ ਸਾਡੀ ਗੱਲ ਜ਼ਿਹਨ ਦੇ ਵਿੱਚ ਵਸ ਜਾਵੇ, ਆਪਾਂ ਨੇ ਭਾਈ ਦਿਆਲਾ ਜੀ ਬਾਰੇ ਜਾਣਨੀ ਹੋਵੇ, ਤਾਂ ਪਹਿਲੀ ਗੱਲ ਤਾਂ ਇਹ ਹੈ ਵੀ ਇਹ ਸ਼ਹੀਦ ਭਾਈ ਮਨੀ ਸਿੰਘ ਦੇ ਵੱਡੇ ਭਰਾ ਸੀ ਸਕੇ।
ਜੀ।
ਦਿੱਲੀ ਚਾਂਦਨੀ ਚੌਂਕ 'ਚ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਨਮੁਖ ਸ਼ਹੀਦ ਹੋਣ ਵਾਲੇ ਭਾਈ ਦਿਆਲਾ ਜੀ ਸ਼ਹੀਦ ਭਾਈ ਮਨੀ ਸਿੰਘ ਜੀ ਦੇ ਸਕੇ ਵੱਡੇ ਭਰਾ ਸਨ।
ਇਹ ਰਾਜਪੂਤ ਘਰਾਣੇ ਦੇ ਵਿੱਚ, ਪਰਮਾਰ ਗੋਤ ਦੇ ਵਿੱਚ, ਮੁਜ਼ੱਫਰਗੜ੍ਹ ਜ਼ਿਲ੍ਹਾ ਹੈ, ਪਿੰਡ ਅਲੀਪੁਰ ਹੈ ਤੇ ਹੁਣ ਪਾਕਿਸਤਾਨ ਦੇ ਵਿੱਚ ਇਹ ਪੈਂਦਾ ਹੈ।
ਜੀ।
ਉੱਥੇ ਭਾਈ ਦਿਆਲਾ ਜੀ ਮਾਈ ਦਾਸ ਦੇ ਘਰ ਪੈਦਾ ਹੋਏ।
ਜੀ।
ਆਪਾਂ ਇਹ ਕਹਿ ਲਈਏ ਵੀ ਭਾਈ ਦਿਆਲਾ ਜੀ ਦੇ ਪਿਤਾ ਭਾਈ ਮਾਈ ਦਾਸ ਸਨ
ਜੀ।
ਤੇ ਭਾਈ ਦਿਆਲਾ ਜੀ ਦੇ ਜਿਹੜੇ ਦਾਦਾ ਜੀ ਸਨ ਉਹ ਬੱਲੂ ਰਾਓ ਸਨ
ਜੀ।
ਤੇ ਉਹਨਾਂ ਦੇ ਪੜਦਾਦੇ ਦਾ ਨਾਮ ਮੂਲਚੰਦ ਸੀ। ਪਰ ਜਿਹੜੀ ਗੁਰੂ ਘਰ ਦੇ ਨਾਲ ਸਾਂਝ ਬਣਦੀ ਹੈ ਜਾਂ ਇਤਿਹਾਸ ਦੇ ਜ਼ਿਕਰ ਆਉਂਦਾ, ਉਹ ਭਾਈ ਦਿਆਲਾ ਜੀ ਦੇ ਦਾਦਾ ਜੀ ਭਾਈ ਬੱਲੂ ਰਾਓ ਤੋਂ ਜ਼ਿਕਰ ਜ਼ਿਆਦਾ ਚੱਲਦਾ ਹੈ। ਭਾਈ ਬੱਲੂ ਰਾਓ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਦੇ ਵਿੱਚ ਆ ਕੇ ਉਹਨਾਂ ਨੇ ਸਿੱਖੀ ਧਾਰਨ ਕੀਤੀ। ਉਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਬੜੇ ਨੇੜਲੇ ਨਜ਼ਦੀਕੀ ਸਿੱਖਾਂ ਵਿੱਚੋਂ ਸਨ। ਚਾਹੇ ਗੁਰੂ ਹਰਗੋਬਿੰਦ ਮਹਾਰਾਜ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਬੰਦੀ ਸਨ ਤਾਂ ਵੀ ਬੱਲੂ ਰਾਓ ਉੱਥੇ ਗਏ।
ਜੀ।
ਜਦੋਂ ਅੰਮ੍ਰਿਤਸਰ ਦੀਵਾਲੀ ਵਾਲੇ ਦਿਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਉਨੇ ਹੈ ਤਾਂ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਨਾਲ ਬੱਲੂ ਰਾਓ ਸਨ।
ਜੀ।
ਚਾਹੇ ਬਾਦਸ਼ਾਹ ਜਹਾਂਗੀਰ ਨਾਲ ਕਲਾਨੌਰ ਸ਼ਹਿਰ ਦੇ ਵਿੱਚ ਪੰਜਾਬ ਦੀ ਧਰਤੀ ਉੱਤੇ ਗੁਰੂ ਹਰਗੋਬਿੰਦ ਮਹਾਰਾਜ ਜੀ ਦੀ ਜਦੋਂ ਮੀਟਿੰਗ ਹੁੰਦੀ ਹੈ, ਮਿਲਣੀ ਹੁੰਦੀ ਹੈ, ਉਦੋਂ ਵੀ ਬੱਲੂ ਰਾਓ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਨਾਲ ਸਨ।
ਜੀ।
ਆਪਾਂ ਇਉਂ ਕਹਿ ਸਕਦੇ ਹਾਂ ਵੀ ਭਾਈ ਦਿਆਲਾ ਦੀ ਜੀ ਦੇ ਜਿਹੜੇ ਦਾਦਾ ਸਨ ਉਹ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਬਹੁਤ ਨੇੜਲੇ ਸਿੱਖਾਂ ਵਿੱਚੋਂ ਸਨ।
ਬਿਲਕੁਲ ਜੀ।
ਇਹੀ ਨਹੀਂ ਸੀ, ਉਹ ਗੁਰੂ ਹਰਗੋਬਿੰਦ ਮਹਾਰਾਜ ਜੀ ਦੀ ਫੌਜ ਦੇ ਇੱਕ ਆਲਾ ਦਰਜੇ ਦੇ ਕਮਾਂਡਰ ਸਨ, ਜਿਨ੍ਹਾਂ ਨੂੰ ਆਪਾਂ ਜਰਨੈਲ ਕਹਿੰਦੇ, ਸਿੱਖ ਬੋਲੀ ਦੇ ਚ ਆਪਾਂ ਕਹਿੰਦੇ ਵੀ ਉਹ ਇੱਕ ਜਥੇ ਦੇ ਜਥੇਦਾਰ ਸੀ।
ਜੀ।
ਉਹਨਾਂ ਨੇ ਕਈ ਜੰਗਾਂ ਲੜੀਆਂ ਤੇ ਜੰਗਾਂ ਦੇ ਵਿੱਚ ਸ਼ਹੀਦ ਹੋ ਗਏ।
ਵਾਹਿਗੁਰੂ।
ਭਾਈ ਦਿਆਲਾ ਜੀ ਦੇ ਜਿਹੜੇ ਦਾਦਾ ਜੀ ਸਨ ਉਹ ਗੁਰੂ ਹਰਗੋਬਿੰਦ ਮਹਾਰਾਜ ਜੀ ਦੀ ਫੌਜ ਦੇ ਵਿੱਚ ਲੜਦੇ ਹੋਏ ਸ਼ਹੀਦ ਹੋ ਗਏ ਸਨ।
ਜੀ।
ਤੇ ਭਾਈ ਦਿਆਲਾ ਜੀ ਦੇ ਜਿਹੜੇ ਪਿਤਾ ਜੀ ਸਨ ਮਾਈ ਦਾਸ ਜੀ, ਉਹਨਾਂ ਨੇ ਵੀ ਗੁਰੂ ਹਰਗੋਬਿੰਦ ਮਹਾਰਾਜ ਜੀ ਦੀਆਂ ਜੰਗਾਂ ਦੇ ਵਿੱਚ ਹਿੱਸਾ ਲਿਆ। ਤੁਸੀਂ ਆਪਾਂ ਹੁਣ ਇਹ ਕਹਿ ਸਕਦੇ ਹਾਂ ਵੀ ਛੇਵੇਂ ਗੁਰੂ ਸਾਹਿਬਾਨਾਂ ਤੋਂ ਨੌਵੇਂ ਗੁਰੂ ਸਾਹਿਬਾਨ ਤੱਕ ਚਾਰ ਗੁਰੂਆਂ ਦੀਆਂ ਪੀੜ੍ਹੀਆਂ, ਚਾਰ ਗੁਰੂਆਂ ਦੀਆਂ ਪੀੜ੍ਹੀਆਂ ਹੋ ਗਈਆਂ ਤੇ ਭਾਈ ਦਿਆਲਾ ਜੀ ਦਾ ਦਾਦਾ ਹੋ ਗਿਆ, ਤਿੰਨ ਪੀੜ੍ਹੀਆਂ ਇਹ ਹੋ ਗਈਆਂ। ਭਾਈ ਦਿਆਲਾ ਜੀ ਦੀਆਂ ਤਿੰਨ ਪੀੜ੍ਹੀਆਂ ਚਾਰ ਗੁਰੂ ਸਾਹਿਬਾਨਾਂ ਦੇ ਚਰਨਾਂ ਨੂੰ ਸਮਰਪਿਤ ਰਹੀਆਂ। ਜੇ ਲੜਨੇ ਦੀ ਲੋੜ ਪਈ ਤਾਂ ਲੜਨ ਤੇ ਮਰਨ ਤੋਂ ਨਹੀਂ ਚੱਕੇ, ਸੇਵਾ ਦੀ ਲੋੜ ਪਈ ਤਾਂ ਸੇਵਾ ਤੋਂ ਨਹੀਂ ਚੱਕੇ। ਤੇ ਜਿਹੜਾ ਭਾਈ ਦਿਆਲਾ ਜੀ ਦੇ ਜੀਵਨ ਉੱਤੇ ਹੁਣ ਜੇ ਆਪਾਂ ਗੱਲ ਕਰੀਏ ਤਾਂ ਭਾਈ ਦਿਆਲਾ ਜੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਬੜਾ ਲੰਮਾ ਸਮਾਂ ਬਤੀਤ ਕੀਤਾ। ਜਦੋਂ ਆਪਾਂ ਜੇ ਲੰਮਾ ਸਮਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਚਰਨਾਂ 'ਚ ਬਤੀਤ ਕਰਨ ਦੀ ਕਿਸੇ ਸਿੱਖ ਦੀ ਗੱਲ ਕਰਦੇ ਹਾਂ, ਤਾਂ ਇਤਿਹਾਸ ਸਾਨੂੰ ਇਹ ਦੱਸਦਾ ਹੈ ਵੀ ਭਾਈ ਦਿਆਲਾ ਜੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਭ ਤੋਂ ਲੰਮਾ ਸਮਾਂ ਨੇੜਾ ਰਹਿਣ ਵਾਲਾ ਸਿੱਖ ਸੀ।
ਵਾਹਿਗੁਰੂ, ਬੜੇ ਭਾਗਾਂ ਵਾਲੇ ਜੀ।
ਹਾਂਜੀ, ਇੰਨਾ ਸਮਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਭਾਈ ਦਿਆਲਾ ਜੀ ਨੇ ਬਤੀਤ ਕੀਤਾ। ਦੂਜੇ ਨੰਬਰ ਤੇ ਆਉਂਦਾ ਭਾਈ ਮਤੀ ਦਾਸ ਜੀ ਦਾ ਨਾਮ। ਵੀ ਭਾਈ ਦਿਆਲਾ ਜੀ ਤੋਂ ਵੱਧ ਫਿਰ ਕਿਹਨੇ ਘੱਟ ਸਮਾਂ ਭਾਈ ਦਿਆਲਾ ਜੀ ਤੋਂ ਅੱਗੇ ਬਤੀਤ ਕਰਿਆ? ਉਹ ਮਤੀ ਦਾਸ ਜੀ।
ਜੀ।
ਤੀਜੇ ਨੰਬਰ ਤੇ ਆਉਂਦਾ ਭਾਈ ਸਤੀ ਦਾਸ ਜੀ।
ਜੀ।
ਇੰਜ ਇਹ ਜਿਹੜੀ ਤਿੱਕੜੀ ਸੀ ਗੁਰੂ ਦੇ ਸਿੱਖਾਂ ਦੀ ਚਾਂਦਨੀ ਚੌਂਕ 'ਚ ਸ਼ਹੀਦ ਹੋਣ ਵਾਲੀ, ਇਹ ਲੰਮੇ ਸਮੇਂ ਤੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਰਹਿੰਦੀ ਸੀ।
ਜੀ।
ਉਹ ਆਪਾਂ ਕੱਲੇ ਕੱਲੇ ਸਿੱਖ ਦੀ ਗੱਲ ਕਰਦੇ ਹੋਏ ਫਿਰ ਆਪਾਂ ਗੱਲ ਕਰਾਂਗੇ। ਤੇ ਜਿਹੜੇ ਭਾਈ ਦਿਆਲਾ ਜੀ ਐ, ਭਾਈ ਦਿਆਲਾ ਜੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਨਾਲ ਦਿੱਲੀ ਗਏ ਸੀ। ਇਹ ਜਿਹੜੇ ਸਿੱਖ ਸੀ ਤਿੰਨੇ, ਇਹ ਹਮੇਸ਼ਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਨਾਲ ਰਹਿੰਦੇ ਸੀ।
ਜੀ।
ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਬਿਹਾਰ, ਅਸਾਮ, ਬੰਗਾਲ, ਪਟਨੇ ਦਾ ਦੌਰਾ ਕੀਤਾ, ਉਦੋਂ ਇਹ ਤਿੰਨੇ ਸਿੱਖ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਨਾਲ ਉਹ ਦੌਰੇ ਦੇ ਉੱਤੇ ਸਨ।
ਵਾਹਿਗੁਰੂ।
ਤੇ ਇਤਿਹਾਸ ਨੇ ਸਾਨੂੰ ਇਹ ਵੀ ਦੱਸਿਆ ਹੈ, ਸੋਲਾਂ ਸੌ ਪੈਂਹਠ ਈਸਵੀ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਇੱਕ ਵਾਰ ਸਰਕਾਰ ਨੇ ਧਮਤਾਨ ਸਾਹਿਬ ਤੋਂ ਗ੍ਰਿਫਤਾਰ ਕਰ ਲਿਆ
ਜੀ।
ਤੇ ਦੋ ਮਹੀਨੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਬੰਦੀ ਬਣਾ ਕੇ ਰੱਖਿਆ।
ਜੀ।
ਉਹ ਕੈਦ ਖਾਨੇ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਨਾਲ ਭਾਈ ਦਿਆਲਾ ਜੀ, ਭਾਈ ਮਤੀ ਦਾਸ, ਭਾਈ ਸਤੀ ਦਾਸ ਨੇ ਵੀ ਦੋ ਮਹੀਨੇ ਕੈਦ ਚ ਨਾਲ ਰਹੇ।
ਵਾਹਿਗੁਰੂ।
ਮਤਲਬ ਐਨੀ ਇਹਨਾਂ ਤਿੰਨਾਂ ਸਿੰਘਾਂ ਦੀ ਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਮਹਾਰਾਜ ਨਾਲ ਸਾਂਝ ਸੀ।
ਮਤਲਬ ਹਜ਼ੂਰ ਦੀ ਹਜ਼ੂਰੀ ਚ ਹਰ ਸਮੇਂ ਰਹਿੰਦੇ ਸਨ।
ਹਾਂਜੀ, ਤੇ ਤੁਸੀਂ ਮਤਲਬ ਇੱਥੇ ਹੀ ਗੱਲ ਨਹੀਂ, ਜਦੋਂ ਆਪਾਂ ਗੱਲ ਕਰਦੇ ਭਾਈ ਦਿਆਲਾ ਜੀ ਦਾ, ਬਹੁਤ ਪੀੜ੍ਹੀਆਂ ਤੋਂ ਸ਼ਹਾਦਤਾਂ ਪ੍ਰਾਪਤ ਕਰਦੇ ਆਏ, ਧਰਮ ਲਈ ਲੜਦੇ ਮਰਦੇ ਆਏ। ਭਾਈ ਦਿਆਲਾ ਜੀ ਨੂੰ ਚਾਂਦਨੀ ਚੌਂਕ ਦੇ ਵਿੱਚ ਸਭ ਤੋਂ ਪਹਿਲਾਂ ਸ਼ਹੀਦ ਕੀਤਾ ਗਿਆ।
ਜੀ।
ਇਹਨਾਂ ਨੂੰ ਮੁਸਲਮਾਨ ਕਾਜ਼ੀਆਂ ਨੇ ਫਤਵਾ ਇਹ ਲਾਇਆ ਵੀ ਇਹਨਾਂ ਨੂੰ ਉਬਲਦੀ ਦੇਗ ਦੇ ਵਿੱਚ ਉਬਾਲ ਕੇ ਸ਼ਹੀਦ ਕਰ ਦਿੱਤਾ ਜਾਵੇ।
ਵਾਹਿਗੁਰੂ।
ਇਹਨਾਂ ਦੇ ਅੱਗੇ ਇਹ ਪੇਸ਼ਕਸ਼ ਰੱਖੀ ਗਈ ਵੀ ਤੁਸੀਂ ਮੁਸਲਮਾਨ ਬਣਦੇ ਹੋ, ਤੇ ਭਾਈ ਦਿਆਲਾ ਜੀ ਕਹਿੰਦੇ ਵੀ ਮੁਸਲਮਾਨ ਤਾਂ ਨਹੀਂ ਬਣਨਾ ਹੈਗਾ, ਅਸੀਂ ਗੁਰੂ ਦੇ ਸਿੱਖ ਹਾਂ, ਕਿਉਂਕਿ ਜੇ ਅਸੀਂ ਮੁਸਲਮਾਨ ਬਣਦੇ ਆ, ਇਹ ਤਾਂ ਹਰ ਸਿੱਖ ਸ਼ਹੀਦ ਨੇ ਪਹਿਲਾਂ ਪੁੱਛਿਆ ਮੁਸਲਮਾਨਾਂ ਨੂੰ, ਕਾਜ਼ੀਆਂ ਨੂੰ ਪੁੱਛਿਆ, ਜਲਾਦਾਂ ਨੂੰ ਪੁੱਛਿਆ, ਬਾਦਸ਼ਾਹਾਂ ਨੂੰ ਪੁੱਛਿਆ ਵੀ ਜੇ ਅਸੀਂ ਮੁਸਲਮਾਨ ਬਣ ਜਾਈਏ ਫਿਰ ਮੌਤ ਨਹੀਂ ਆਊਗੀ ਸਾਨੂੰ, ਫਿਰ ਅਸੀਂ ਕਦੇ ਨਹੀਂ ਮਰਨਾ।
ਹੂੰ। ਹੂੰ।
ਤੇ ਅੱਗੋਂ ਜਦੋਂ ਮੌਲਵੀ ਕਾਜ਼ੀ ਕਹਿੰਦੇ ਤੇ ਵੀ ਮਰਨਾ ਤਾਂ ਹੈਗਾ ਹੀ ਹੈ, ਉਹ ਕਹਿੰਦੇ ਫਿਰ ਆਪਣੇ ਧਰਮ ਤੋਂ ਭ੍ਰਿਸ਼ਟ ਹੋ ਕੇ ਡਿੱਗ ਕੇ ਮੂੰਹ ਕਾਲਾ ਕਰਾ ਕੇ ਕਿਉਂ ਮਰਨਾ, ਤੇ ਫਿਰ ਅਣਖ ਤੇ ਮਰਦਾਂ ਵਾਂਗ ਮਰਨਾ ਚਾਹੀਦਾ।
ਬਾਈ।
ਇਹ ਹਰੇਕ ਸਿੱਖ ਸ਼ਹੀਦ ਦੀ ਇਤਿਹਾਸ ਦੇ ਵਿੱਚ ਉੱਤਰ ਰਿਹਾ ਹੈ।
ਹੂੰ।
ਇਹੀ ਉੱਤਰ ਭਾਈ ਦਿਆਲਾ ਜੀ ਨੇ ਦਿੱਤਾ ਵੀ ਜਦੋਂ ਮੌਤ ਅਟਲ ਹੈ ਫਿਰ ਧਰਮ ਤੋਂ ਡਿੱਗ ਕੇ ਕਿਉਂ ਮਰਨਾ ਹੈ। ਸਾਨੂੰ ਤਾਂ ਇਹ ਸਬਕ ਪੜ੍ਹਾਇਆ, ਅਸਲ ਦੇ ਵਿੱਚ ਛਾਂ ਦੇ ਵਾਂਗੂ ਛਾਂ ਹੈ ਜ਼ਿੰਦਗੀ, ਅਸਲ ਦੇ ਵਿੱਚ ਤਾਂ ਹੈ ਜ਼ਿੰਦਗੀ, ਮਰ ਕੇ ਵੀ ਜਿਸ ਦਾ ਨਾਂ ਹੈ ਜ਼ਿੰਦਗੀ। ਜਿਹੜੇ ਮਰਨ ਤੋਂ ਬਾਅਦ ਵੀ ਜਿਉਂਦੇ ਰਹਿੰਦੇ ਨੇ, ਭਾਈ ਦਿਆਲਾ ਜੀ ਕਹਿੰਦੇ ਸਾਨੂੰ ਤਾਂ ਗੁਰੂ ਸਾਹਿਬ ਨੇ ਇਹੀ ਪੜ੍ਹਾਇਆ। ਗੁਰਬਾਣੀ 'ਚ ਇੱਕ ਤੁਕ ਆਉਂਦੀ ਹੈ, ਐਸੇ ਮਰਨੇ ਮਰੋ ਜੇ ਬਹੁਰ ਨਾ ਮਰਨਾ।
ਜੀ। ਹੋਈ।
ਵੀ ਇੱਕ ਬਾਰੇ ਇਸ ਤਰ੍ਹਾਂ ਦਾ ਮਰਨਾ ਮਰ ਜੋ ਦੁਨੀਆ ਦੇ ਉੱਤੇ ਕਿ ਤੁਹਾਡਾ ਨਾਂ ਦੁਨੀਆ ਤੋਂ ਕਦੇ ਮਿਟੇ ਹੀ ਨਾ, ਤੁਸੀਂ ਮਰੋ ਹੀ ਨਾ, ਸਦਾ ਹੀ ਤੁਹਾਡਾ ਨਾਂ ਜਿਉਂਦਾ ਰਹੇ।
ਬਿਲਕੁਲ ਜੀ।
ਤੇ ਉਹ ਭਾਈ ਦਿਆਲਾ ਜੀ ਨੂੰ ਫਿਰ ਦੇਗ ਦੇ ਵਿੱਚ ਉਬਾਲ ਕੇ ਕਾੜ ਕੇ ਤੇ ਭਾਈ ਦਿਆਲਾ ਜੀ ਨੂੰ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਸ਼ਹੀਦ ਕੀਤਾ। ਇਹ ਮੱਘਰ ਸੁਦੀ ਪੰਚਮੀ, ਜਿਹਨੂੰ ਆਪਾਂ ਚਾਨਣ ਦੀ ਪੰਚਮੀ ਕਹਿੰਦੇ ਹਾਂ, ਸਤਾਰਾਂ ਸੌ ਬੱਤੀ ਬਿਕਰਮੀ ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ ਦਾ ਨਿਭਾਗਾ ਦਿਨ ਸੀ ਜਾਂ ਜ਼ੁਲਮਈ ਦਿਨ ਸੀ।
ਜੀ। ਹੂੰ।
ਤੇ ਭੱਟ ਬਹੀ ਤਲੌਂਡਾ ਨੇ ਜਿਵੇਂ ਕਿਹਾ ਵੀ ਦਿਨ ਵੀਰਵਾਰ ਸੀ। ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਇੱਕ ਪਿੰਜਰੇ ਦੇ ਵਿੱਚ ਬੰਦੀ ਬਣਾ ਕੇ ਚਾਂਦਨੀ ਚੌਂਕ ਦੇ ਵੱਡੇ ਬਰੋਟੇ ਦੇ ਹੇਠਾਂ ਬਿਠਾਲਿਆ ਹੋਇਆ ਸੀ। ਉਹਨਾਂ ਦੇ ਸਾਹਮਣੇ ਇਹਨਾਂ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ ਵੀ ਸ਼ਾਇਦ ਇਹਨਾਂ ਦੇ ਜ਼ੁਲਮ ਨੂੰ ਦੇਖ ਕੇ ਗੁਰੂ ਤੇਗ ਬਹਾਦਰ ਮਹਾਰਾਜ ਡਰ ਜਾਣਾ।
ਜੀ।
ਇਹ ਦੁਪਹਿਰ ਦਾ ਵਕਤ ਹੈ, ਕਿਉਂਕਿ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸਾਨੂੰ ਜਿਹੜਾ ਇਤਿਹਾਸ 'ਚ ਮਿਲਦਾ, ਤੀਜੇ ਪਹਿਰ ਉਹਨਾਂ ਦੀ ਸ਼ਹੀਦੀ ਹੁੰਦੀ ਹੈ
ਹੂੰ। ਜੀ।
ਆਪਾਂ ਇਹ ਕਹਿ ਲਈਏ ਵੀ ਤਿੰਨ ਸ਼ਹੀਦੀਆਂ ਪਹਿਲਾਂ ਹੋਈਆਂ ਤੇ ਦੁਪਹਿਰ ਨੂੰ ਇਹ ਜਿਹੜਾ ਜ਼ੁਲਮ ਹੈ, ਇਹ ਜਿਹੜਾ ਤਸ਼ੱਦਦ ਹੈ, ਇਹ ਜਿਹੜੀ ਦਰਿੰਦਗੀ ਭਰੇ ਕਾਰਨਾਮੇ ਚਾਂਦਨੀ ਚੌਂਕ ਦਿੱਲੀ 'ਚ ਮੁਗਲ ਹਕੂਮਤ ਔਰੰਗਜ਼ੇਬ ਨੇ ਕੀਤੇ, ਔਰੰਗਜ਼ੇਬ ਦੇ ਹੁਕਮਾਂ ਨਾਲ ਉਹ ਦੁਪਹਿਰ ਨੂੰ ਸ਼ੁਰੂ ਹੋਏ
ਜੀ।
ਇਸ ਤਰ੍ਹਾਂ ਉਬਲਦੀ ਦੇਗ ਦੇ ਵਿੱਚ ਭਾਈ ਦਿਆਲਾ ਜੀ ਸ਼ਹੀਦ ਹੋ ਗਏ, ਪਰ ਆਪਣਾ ਧਰਮ ਨਹੀਂ ਛੱਡਿਆ। ਤੇ ਜਿਹੜੇ ਆਪਾਂ ਸ਼ਹੀਦ ਭਾਈ ਮਨੀ ਸਿੰਘ ਦੇ ਪਰਿਵਾਰ ਦੀਆਂ ਕੋਈ ਬਵੰਜਾ ਜਾਂ ਉਸ ਤੋਂ ਵੱਧ ਵੀ ਸ਼ਹਾਦਤਾਂ ਦੀ ਗੱਲ ਕਰਦਾ, ਇਹ ਉਹਨਾਂ 'ਚ ਸ਼ਾਮਲ ਸਨ। ਭਾਈ ਦਿਆਲਾ ਜੀ ਸ਼ਹੀਦ ਭਾਈ ਮਨੀ ਸਿੰਘ ਦੇ ਸਕੇ ਵੱਡੇ ਭਰਾ ਸੀ ਤੇ ਭਾਈ ਦਿਆਲਾ ਜੀ ਦਾ ਪੁੱਤਰ ਭਾਈ ਕਲਿਆਣਾ ਜੀ ਅਨੰਦਪੁਰ ਸਾਹਿਬ ਦੀ ਤਾਰਾਗੜ੍ਹ ਕਿਲ੍ਹੇ ਦੀ ਜੰਗ ਦੇ ਵਿੱਚ ਸਤਾਰਾਂ ਸੌ ਦੇ ਵਿੱਚ ਸ਼ਹੀਦ ਹੋ ਗਿਆ।
ਜੀ। ਹੂੰ।
ਤੇ ਭਾਈ ਦਿਆਲਾ ਜੀ ਦਾ ਦੂਜਾ ਪੁੱਤਰ ਭਾਈ ਮਥੁਰਾ ਜੀ, ਉਹ ਅਨੰਦਪੁਰ ਸਾਹਿਬ ਤੋਂ ਬਾਅਦ ਨਿਰ- ਬਾਹਰ ਨਿਰਮੋਹਗੜ੍ਹ ਦੀ ਜੰਗ ਦੇ ਵਿੱਚ ਸ਼ਹੀਦ ਹੋ ਗਿਆ। ਮਤਲਬ ਇਉਂ ਇਹ ਪਰਿਵਾਰ ਦੀਆਂ ਸ਼ਹੀਦੀਆਂ ਅੱਗੇ ਚੱਲਦੀਆਂ ਗਈਆਂ, ਜਿਹੜੀਆਂ ਛੇਵੇਂ ਪਾਤਸ਼ਾਹ ਭਾਈ ਦਿਆਲਾ ਜੀ ਦੇ ਦਾਦਾ ਭਾਈ ਬੱਲੋ ਰਾਓ ਦੀ ਸ਼ਹੀਦੀ ਤੋਂ ਗੱਲ ਸ਼ੁਰੂ ਹੋਈ ਇਹ ਹੈ ਚਾਂਦਨੀ ਚੌਂਕ ਦੇ ਪਹਿਲੇ ਸ਼ਹੀਦ ਦੀ ਗੁਰੂ ਘਰ ਦੇ ਨਾਲ ਤੇ ਉਹਨਾਂ ਦੇ ਖਾਨਦਾਨ ਪਰਿਵਾਰ ਦਾ ਪਿਛੋਕੜ, ਕੁਰਬਾਨੀ ਤੇ ਉਹਨਾਂ ਦੀਆਂ ਸ਼ਹਾਦਤਾਂ, ਸਿੱਖ ਧਰਮ ਤੋਂ ਮਰ ਮਿਟਣ ਦਾ ਜਜ਼ਬਾ।
ਸ਼ੁਰੂ ਹੁੰਦੀ ਹੈ ਜੀ, ਬਿਲਕੁਲ ਜੀ।